ਆਪ ਵੀ ਜੇ ਤੁਮਹੇ ਕੰਮ ਕਰਤੀ ਕਮਾਨ ਕਰੀਦਾ ਹਾਂ ਤੂੰ ਮੇਰੀ ਤੌਣ ਲਾ ਬਾਬਾ ਜਰ ਮਾਫ ਕਰਾ ਬਾਕੀ ਸਿੱਕਾਰ ਕਰਨ ਆਖਦਾ ਨਾਮ ਲੈ ਬੋਲੋ ਅੱਜ ਬੋਲੋ ਅਰੇ ਕੋਈ ਨਹੀਂ ਆ ਤੇ ਕੰਕਾਰ ਛਾਤ ਨਾਮ ਕਰਤਾ ਸਭੰਦਾਨ ਕਹੇ ਮਹਾਰਾਜ ਬਾਬਾ ਮਾਫ ਕਰਦਾ ਭਰਾ ਮਾਫ ਕਰ ਦੋ ਮਾਫ ਕਰ ਦੋ ਹਾਂਜੀ ਗੱਲਬਾਤ ਹੋਈ ਆ ਮੈਂ ਦੁੱਧ ਲੈ ਜਾਂਦੇ ਹਾਂ ਤੇ ਰਾਜ ਮੈਨੂੰ ਕੁੱਤਾ ਪਿਆ ਗਵਾਂਡੀਆਂ ਦਾ ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸਾਧ ਲਈ ਪੁਲਿਸ ਸਾਧ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ ਮੇਰੇ ਤਲਵਾ ਕੇਸ ਖੋਸ ਖੇਚ ਕੇ ਇਦਾਂ ਮੇਰੋ ਬਾਵਾ ਤੂ ਹੈ ਤਾਂ ਹੈ ਪੁਲਿਸ ਨੇ ਮੇਰੇ ਕੇਸਾਂ ਦੀ ਬੇਇੱਜ਼ਤੀ ਕੀਤੀ ਮੇਰੀ ਬੇਇੱਜ਼ਤੀ ਹੋਈ ਕੇਸਾਂ ਦੀ ਮਹਾਰਾਜ ਪੜਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ ਮਹਾਰਾਜ ਸਾਰਿਆਂ ਦੇ ਕੇਸ ਸਤੰਤਰ ਰੱਖੇ ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ ਧੰਨਵਾਦ ਨੇ ਕੀ ਕੀ ਬੈ ਗੱਲ ਬਾਤ ਜਿਹੜੀ ਆ ਦੁੱਧ ਲੈਣ ਗਏ ਤੁਸੀਂ ਤੇ ਕੁੱਤੇ ਤੋਂ ਕੁੱਤੇ ਤੋਂ ਝਗੜਾ ਆ ਕੁੱਤੇ ਦਾ ਹਾਂਜੀ ਕੁੱਤੇ ਤੋਂ ਕੁੱਤੇ ਤੋਂ ਹੋਇਆ ਝਗੜਾ ਤੇ ਪੁਲਿਸ ਆ ਮੁੜ ਕੇ ਪੁਲਿਸ ਕਨੇ ਸਦੀ ਬਣ ਕੇ ਹਾਂਜੀ ਪੁਲਿਸ ਤੇ ਉਹਨਾਂ ਜਨਾਂ ਦਾ ਕੁੱਤਾ ਉਹਨਾਂ ਨੇ ਸਦੀ ਹੀ ਪੁਲਿਸ ਕੇ ਨਹੀਂ ਉਹਨਾਂ ਨੇ ਸਦੀ ਆਉਂਦੇ ਮਾਰ ਲਾ ਪਏ ਤੇ ਪੁਲਿਸ ਤੇ ਇਦਾਂ ਲਾਗੋ ਬੰਨੇ ਫੋਨ ਕੀਤਾ ਗਵਾਂਢੀਆਂ ਨੇ ਕਹੇ ਨੇ ਹਾਂਜੀ ਆਉਂਦੇ ਡਾਂਗਾ ਮਾਰ ਲਾ ਪਏ ਤੁਹਾਡੇ ਹਾਂਜੀ ਆਉਂਦੇ ਡਾਂਗਾ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਬੋਲ ਖਿੱਚ ਕੇ ਇਦਾਂ ਵਾਵਾ ਧੂਤ ਆ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ ਇਹ ਤਾਂ ਡਾ ਠਾਣੇ ਲੈ ਗਏ ਤੁਹਾਨੂੰ ਹਾਂਜੀ ਠਾਣੇ ਲੈ ਗਏ ਫਿਰ ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਮੁੜ ਕੇ ਛਡਾਇਆ ਇਦਾਂ ਫੇਰ ਘਰਦਿਆਂ ਨੇ ਜਾ ਕੇ ਇੱਕ ਉਹ ਵੀ ਗਾਇਸ ਨਾਲ ਹਾਂਜੀ ਉਹ ਵੀ ਗਾਇਸ ਨਾਲ ਮੁੜ ਕੇ ਆਂਦੇ ਸਾਡੇ ਬੰਦਾ ਇਹਨੂੰ ਛਡਾ ਲੈ ਗਿਆ ਆਪਣਾ ਘਰ ਦਾ ਬੰਦਾ ਵਾ ਇਹ ਸਰ ਜਿਹੜੀ ਅੱਜ ਵੀਡੀਓ ਵਾਇਰਲ ਹੋ ਰਹੀ ਹੈ ਇੱਕ ਸੋਸ਼ਲ ਮੀਡੀਆ ਤੇ ਬਹੁਤ ਹੀ ਜ਼ਿਆਦਾ ਤੇ ਇਹਦਾ ਅਸਲ ਸੱਚ ਕੀ ਹੈ ਸਰ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਜੀ ਉਹ ਧਰਮਪ੍ਰੀਤ ਸਿੰਘ ਈਲਿਸ ਮੁੱਖ ਮੰਤਰੀ ਵੀ ਹੋਈ ਆ ਇਹ ਪਿੰਡ ਦੀਨੇਵਾਲ ਦੀ ਆ ਇਹ ਪਿੰਡ ਦੇ ਵਿੱਚੋਂ ਤਿੰਨ ਜਣੇ ਨੇ ਕੰਪਲੀਟ ਕੀਤੀ ਸੀ 112 ਦੇ ਉੱਤੇ ਵੀ ਸਾਡੇ ਇਹ ਬੰਦਾ ਇੱਟੇ ਰੋੜੇ ਮਾਰ ਰਿਹਾ ਹੈ ਜਦੋਂ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਤੇ ਇਹ ਪੈਂਦੀ ਸੱਟੇ ਪੁਲਿਸ ਪਾਰਟੀ ਦੇ ਗਲ ਪੈ ਗਿਆ ਤੇ ਜਿਹੜਾ ਮੁਲਾਜ਼ਮ ਸੀ ਉਹਦੀ ਪੱਗ ਲਾ ਦਿੱਤੀ ਤੇ ਮੁੜ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਵੀਡੀਓ ਉਨੀ ਪੇਸ਼ ਕੀਤੀ ਜਾ ਰਹੀ ਹੈ ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੂਕੀ ਕੀਤੀ ਜਾ ਰਹੀ ਹੈ ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਹੈ ਨਾ ਕਿ ਪੁਲਿਸ ਕਾਰਵਾਈ ਉਹਨਾਂ ਦੇ ਬਰ ਖਿਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲੈਨ હાજર ਕਰ ਦਿੱਤਾ ਗਿਆ ਫਿਰ ਵੀ ਇਹਨਾਂ ਵੱਲੋਂ ਜੇ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਕਿ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਚ ਲਿਆ ਦਿੱਤੀ ਜਾਊਗੀ